ਵਕੀਲ ਹਰਿੰਦਰ ਕੌਲ ਜੀ ਨੇ ਆਪਣੇ ਨਾਲ ਹੋਈ ਘਟਨਾ ਤੋਂ ਬਾਅਦ ਡੋਰ ਟੂ ਡੋਰ ਆਪਣਾ ਕੰਮ ਕਰਨ ਵਾਲਿਆਂ ਨੂੰ ਇੱਕ ਵੱਡਾ ਮੈਸੇਜ ਦੇ ਕੇ ਮਿਸਾਲ ਪੈਦਾ ਕਰ ਦਿੱਤੀ ਹੈ। ਵਕੀਲ ਹਰਿੰਦਰ ਕੌਲ ਨੇ PHAGWARA EXPRESS NEWS ਦੇ ਅੱਗੇ ਜੋ ਪੱਖ ਰੱਖਿਆ ਹੈ, ਉਸ ਪੱਖ ਵਿੱਚ ਇਹ ਸਪਸ਼ਟ ਹੋਇਆ ਹੈ ਕਿ ਜਦੋਂ ਉਹ ਰਿਹਾਣਾ ਜੱਟਾਂ ਗਏ ਤਾਂ ਉਹਨਾਂ ਦਾ ਮਕਸਦ ਸਿਰਫ ਕਲਾਇੰਟ ਦੀ ਮਦਦ ਕਰਨਾ ਸੀ ਅਤੇ ਹਾਲਾਤ ਨੂੰ ਮੁੱਖ ਰੱਖਦਿਆਂ ਪੈਸੇ ਦੀ ਪਰਵਾਹ ਨਾ ਕਰਦੇ ਆਪਣੀ ਜਾਨ ਬਚਾਉਣਾ ਸੀ। ਜਦੋਂ ਪ੍ਰਭਜੋਤ ਤੇ ਉਹਨਾਂ ਦੇ ਸਾਥੀਆਂ ਨੇ ਉਹਨਾਂ ਦੇ ਸਿਰ ਤੇ ਦਾਤਰ ਰੱਖ ਕੇ ਪੈਸੇ ਮੰਗੇ ਤਾਂ ਵਕੀਲ ਸਾਹਿਬ ਸਭ ਕੁਝ ਦੇਣ ਲਈ ਤਿਆਰ ਹੋ ਗਏ। ਵਕੀਲ ਸਾਹਿਬ ਮੁਤਾਬਿਕ ਉਹਨਾਂ ਨੇ ਆਪਣੇ ATM ਉਹਨਾਂ ਨੂੰ ਦੇ ਦਿੱਤੇ ਤੇ ਆਪਣੀ ਜਾਨ ਛੁਡਾ ਲਈ। ਦੱਸ ਦਈਏ ਕਿ ਵਕੀਲ ਸਾਹਿਬ ਆਪਣੇ ਕਲਾਇੰਟ ਦੀ ਮਦਦ ਕਰਨ ਉਸ ਦੇ ਘਰ ਰਿਹਾਣਾ ਜੱਟਾਂ ਚਲੇ ਗਏ ਸਨ। ਮੌਕੇ ਤੇ ਵਕੀਲ ਨੂੰ ਬੰਧਕ ਬਣਾ ਲਿਆ ਸੀ ਤੇ ਉਹਨਾਂ ਦੇ ATM ਵਿੱਚੋਂ 70,000 ਰੁਪਏ ਕਢਾ ਲਏ ਸਨ। ਵਕੀਲ ਸਾਹਿਬ ਨਾਲ ਹੋਈ ਘਟਨਾ ਸਮਾਜ ਵਿੱਚ ਇੱਕ ਮੈਸੇਜ ਜ਼ਰੂਰ ਛੱਡ ਗਈ ਹੈ। ਸਿਰਫ ਵਕੀਲਾਂ ਨੂੰ ਹੀ ਨਹੀਂ, ਬਾਕੀ ਸਰਕਾਰੀ ਤੇ ਪ੍ਰਾਈਵੇਟ ਵਿਭਾਗਾਂ ਨੂੰ ਸੇਧ ਮਿਲੀ ਹੈ, ਜਿਨ੍ਹਾਂ ਨੂੰ ਹਰ ਵੇਲੇ ਲੋਕਾਂ ਦੇ ਘਰਾਂ ਵਿੱਚ ਜਾ ਕੇ ਡੋਰ ਟੂ ਡੋਰ ਸਰਵਿਸ ਦੀ ਲੋੜ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਵਕੀਲ ਹਰਿੰਦਰ ਕੌਲ ਜੀ ਆਪਣੇ ਨਾਲ ਹੋਈ ਘਟਨਾ ਦੀ ਜਾਣਕਾਰੀ ਦੇਣ ਦੇ ਨਾਲ ਨਾਲ ਕੀ ਦੇ ਰਹੇ ਹਨ ਜਨਤਾ ਤੇ ਐਡਵੋਕੇਟਸ ਨੂੰ message। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੀ ਖਾਸ ਰਿਪੋਰਟ। ਹਾਂਜੀ ਸਰ, ਕੀ ਮੈਟਰ ਹੋਇਆ ਸੀ ਤੁਹਾਡਾ ਹਰਿਆਣਾ ਜੱਟਾਂ 'ਚ?
ਮੈਂ ਹਰਿੰਦਰ ਕੌਲ advocate, vice president bar association Phagwara ਤੋਂ। ਮੈਂ ਤੁਹਾਡਾ ਸਭ ਤੋਂ ਪਹਿਲਾਂ ਤਾਂ ਆਪਣੇ ਤੁਹਾਡੇ ਚੈਨਲ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਤੁਸੀਂ ਇਸ ਤਰ੍ਹਾਂ ਦੇ ਮੇਰੇ ਨਾਲ ਘਟਨਾ ਹੋਣ ਤੋਂ ਬਾਅਦ ਮੇਰੀ ਖਬਰਸਾਰ ਲੈਣ ਆਏ ਔਰ ਮੇਰਾ ਹਾਲਚਾਲ ਪੁੱਛਿਆ ਔਰ ਮੇਰਾ ਪੱਖ ਵੀ ਜਾਣਨ ਦੀ ਕੋਸ਼ਿਸ਼ ਕੀਤੀ। ਤਾਂ ਜੋ ਮੈਂ ਵੀ ਇਹ ਜ਼ਰੂਰੀ ਦੱਸਣਾ ਚਾਹੁੰਦਾ ਹਾਂ ਕਿ ਆਪਣਾ ਪੱਖ ਰੱਖ ਕੇ ਸਾਰਿਆਂ ਨੂੰ ਉਚੇਤ ਕਰਨਾ ਚਾਹੁੰਦਾ ਹਾਂ ਕਿ ਫਿਊਚਰ ਵਿੱਚ ਕਦੇ ਵੀ ਇਸ ਤਰ੍ਹਾਂ ਦੀ ਘਟਨਾ ਕਿਸੇ ਹੋਰ ਦੇ ਨਾਲ ਨਾ ਵਾਪਰੇ। ਮੈਂ 25 ਦਸੰਬਰ ਦੀ ਗੱਲ ਹੈ ਕਿ ਜਦੋਂ ਮੈਨੂੰ ਇੱਕ ਦੁਪਹਿਰ ਵੇਲੇ ਇੱਕ ਫੋਨ ਆਇਆ ਰਿਹਾਣਾ ਜੱਟਾਂ ਪਿੰਡ ਤੋਂ, ਉਸ ਵਿੱਚ ਇੱਕ ਲੜਕੀ ਪ੍ਰਭਜੋਤ ਕੌਰ ਬੋਲ ਰਹੀ ਸੀਗੀ ਕਿ ਜਿਸ ਨੇ ਕਿਹਾ ਕਿ ਅਸੀਂ ਤੁਹਾਨੂੰ ਪਹਿਲਾਂ ਤੋਂ ਹੀ ਚੰਗੀ ਤਰ੍ਹਾਂ ਜਾਣਦੇ ਹਾਂ ਅਤੇ ਉਸਨੇ ਮੇਰੇ ਕੋਲ ਮਦਦ ਦੀ ਗੁਹਾਰ ਲਗਾਈ। ਪਰ ਮੈਂ ਇੱਕ ਲੇਡੀਜ਼ ਦਾ ਫੋਨ ਹੋਣ ਦੇ ਕਾਰਨ ਉਸ ਨੂੰ ਜ਼ਿਆਦਾ ਤਵੱਜੋ ਨਹੀਂ ਦਿੱਤੀ ਅਤੇ ਪਰ ਉਸ ਦੇ ਨਾਲ ਹੀ ਮੈਨੂੰ ਉਸ ਦੇ ਨਾਲ ਬੈਠੇ ਇੱਕ ਸ਼ਖਸ ਨੇ ਫੋਨ ਕੀਤਾ ਕਿ ਇਸ ਤਰ੍ਹਾਂ ਕਰਕੇ ਮੇਰਾ ਹੀ ਬ੍ਰਦਰ ਹੈ ਜੋ ਕਿ ਜਿਸ ਨਾਲ ਘਟਨਾ ਪਿੰਡ ਵਿੱਚ ਹੋ ਗਈ ਹੈ ਅਤੇ ਸਾਡਾ ਬੜਾ ਬੁਰਾ ਹਾਲ ਹੈ, ਸਾਡੀ ਮਦਦ ਕੀਤੀ ਜਾਵੇ। ਜਦੋਂ ਲੜਕੇ ਅਤੇ ਲੜਕੀ ਦੋਨਾਂ ਨੇ ਮੇਰੇ ਨਾਲ ਫੋਨ 'ਤੇ ਗੱਲਬਾਤ ਕੀਤੀ ਤਾਂ ਮੈਂ ਵੀ ਥੋੜ੍ਹਾ ਬਹੁਤਾ ਉਹਨਾਂ ਦੀ ਮਜਬੂਰੀ ਨੂੰ ਸਮਝਦਾ ਹੋਇਆ ਮੈਂ ਉੱਥੇ ਉਹਨਾਂ ਦੀ ਮਦਦ ਕਰਨ ਵਾਸਤੇ ਪਿੰਡ ਰਿਹਾਣਾ ਜੱਟਾਂ ਵਿੱਚ ਪਹੁੰਚ ਗਿਆ।
ਜੋ ਕਿ ਬਘਾਣਾ ਰੋਡ ਤੇ ਮੁੜਦੇ ਸਾਰ ਹੀ ਉਹਨਾਂ ਦੇ ਘਰ ਵਿੱਚ ਉਹਨਾਂ ਕੋਲ ਪਤਾ ਪੁੱਛਣ ਤੋਂ ਬਾਅਦ ਵੀ ਮੈਂ ਪਹੁੰਚਿਆ ਤਾਂ ਉੱਥੇ ਪਹਿਲਾਂ ਤੋਂ ਹੀ ਮੌਜੂਦ ਕੁਛ ਔਰਤਾਂ ਅਤੇ ਕੁਛ ਲੜਕੇ ਬੈਠੇ ਸਨ, ਜੋ ਕਿ ਜਿਨ੍ਹਾਂ ਵਿੱਚ ਪਹਿਲਾਂ ਪ੍ਰਭਜੋਤ ਉਹ ਲੜਕੀ ਨੇ ਜਿਸਨੇ ਮੈਨੂੰ ਫੋਨ ਕੀਤਾ ਸੀ ਕਿ ਉਸਨੇ ਕਿਹਾ ਕਿ ਮੈਂ ਪ੍ਰਭਜੋਤ ਹਾਂ, ਤੁਸੀਂ ਅੰਦਰ ਆ ਜਾਓ। ਜਦੋਂ ਮੈਂ ਅੰਦਰ ਉਹਨਾਂ ਦੇ ਦਾਖਲ ਹੋਇਆ ਘਰ ਦੇ ਅੰਦਰ, ਤਾਂ ਉਸਨੇ ਮੈਨੂੰ ਬੰਦੀ ਬਣਾ ਲਿਆ, ਜਿਹਨਾਂ ਵਿੱਚ ਕਿ 4-5 ਲੜਕੀਆਂ ਪਹਿਲਾਂ ਹੀ ਔਰਤਾਂ ਮੌਜੂਦ ਸਨ ਅਤੇ 2-3 ਲੜਕੇ ਪਹਿਲਾਂ ਹੀ ਉੱਥੇ ਮੌਜੂਦ ਸਨ ਅਤੇ ਜਿਨ੍ਹਾਂ ਦੇ ਵਿੱਚੋਂ ਲੱਗਦਾ ਸੀ ਕਿ ਕੁਛ ਵਿੱਚੋਂ ਨਸ਼ਾ ਵੀ ਕੀਤਾ ਹੋਇਆ ਸੀਗਾ। ਉਹਨਾਂ ਨੇ ਅੰਦਰ ਆਪਣੇ ਕਮਰੇ ਅੰਦਰ ਮੈਨੂੰ ਵਾੜ ਕੇ ਤਾਂ ਦਰਵਾਜ਼ਾ ਅੰਦਰੋਂ ਲਗਾ ਕੇ ਮੇਰੇ ਧੌਣ ਦੇ ਉੱਪਰ ਦਾਤ ਰੱਖ ਦਿੱਤਾ ਅਤੇ ਮੇਰੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਪਰ ਜਦੋਂ ਮੈਂ ਉਹਨਾਂ ਨੂੰ ਇਸ ਬਾਰੇ ਪੁੱਛਿਆ ਕਿ ਮੈਂ ਤਾਂ ਵਕੀਲ ਹਾਂ, ਤੁਸੀਂ ਮੈਨੂੰ ਖੁਦ ਮਦਦ ਕਰਨ ਵਾਸਤੇ ਬੁਲਾਇਆ ਹੈ ਅਤੇ ਮੈਨੂੰ ਇਸ ਤਰ੍ਹਾਂ ਪਰੇਸ਼ਾਨ ਕਿਉਂ ਕਰ ਰਹੇ ਹੋ, ਤਾਂ ਉਹਨਾਂ ਨੇ ਮੈਨੂੰ ਬੜੀਆਂ ਧਮਕੀਆਂ ਦਿੱਤੀਆਂ ਕਿ ਤੈਨੂੰ ਅਸੀਂ ਤੇਰੀ ਵਕਾਲਤ ਦੇਖਣੀ ਹੈ, ਤੂੰ ਕੀ ਕਰਦਾ ਹੈ, ਤੂੰ ਵੱਡਾ ਵਕੀਲ ਬਣਿਆ ਫਿਰਦਾ। ਬੜੇ ਤਰ੍ਹਾਂ ਦੀਆਂ ਧਮਕੀਆਂ ਦਿੱਤੀਆਂ, ਜਾਨੋਂ ਮਾਰਨ ਦੀ ਧਮਕੀ ਦਿੱਤੀ। ਉਸ ਤੋਂ ਬਾਅਦ ਮੇਰੇ ਨਾਲ ਉਹਨਾਂ ਨੇ ਅਸ਼ਲੀਲ ਵੀਡੀਓ ਫਿਲਮ ਬਣਾਉਣ ਦੀ ਕੋਸ਼ਿਸ਼ ਵੀ ਕੀਤੀ, ਜਿਸ ਤੋਂ ਮੈਂ ਅਚੇਤ ਹੋ ਗਿਆ ਕਿ ਮੇਰੇ ਨਾਲ ਇਹਨਾਂ ਨੇ ਮੇਰੇ ਨਾਲ ਬਲੈਕਮੇਲ ਕਰਨਾ ਚਾਹੁੰਦੇ ਹਨ। ਅਤੇ ਇਸ ਤਰ੍ਹਾਂ ਉਹਨਾਂ ਨੂੰ ਮੈਂ ਆਪਣਾ ਤਰਲੇ ਮਿੰਨਤਾਂ ਕਰਕੇ ਉਹਨਾਂ ਦੇ ਮੈਂ ਦੱਸਿਆ ਕਿ ਮੇਰੇ ਕੋਲ ਜੋ ਜੋ ਵੀ ਤੁਸੀਂ ਲੈਣਾ ਚਾਹੁੰਦੇ ਹੋ ਲੈ ਲਓ, ਪਰ ਮੇਰੇ ਨਾਲ ਇਸ ਤਰ੍ਹਾਂ ਤੁਸੀਂ ਮੇਰੇ ਨਾਲ ਜ਼ਿਆਦਾ ਜ਼ਿਆਦਤੀ ਨਾ ਕਰੋ। ਜਦੋਂ ਉਹਨਾਂ ਨੇ ਇਸ ਤਰ੍ਹਾਂ ਸੋਚਿਆ ਕਿ ਮੇਰਾ ਬਟੂਆ ਉਹਨਾਂ ਨੇ ਮੇਰੇ ਪਰਸ ਨਿਕਾਲ ਲਿਆ, ਉਹਦੇ ਵਿੱਚ 3 ਮੇਰੇ ATM ਸਨ ਅਤੇ ਮੇਰਾ ਫੋਨ ਵੀ ਉਹਨਾਂ ਨੇ ਖੋਹ ਲਿਆ। ਮੇਰੀ ਇਹ ਐਕਟਿਵਾ ਸੀ ਬਾਹਰ ਖੜ੍ਹੀ, ਐਕਟਿਵਾ ਦੀ ਚਾਬੀ ਵੀ ਉਹਨਾਂ ਨੇ ਆਪਣੇ ਕਬਜ਼ੇ ਵਿੱਚ ਲੈ ਲਈ ਸੀ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਧਮਕੀਆਂ ਦਿੰਦੇ ਹੋਏ ਕਿਹਾ ਕਿ ਅਗਰ ਤੂੰ ਕਿਸੇ ਗੱਲ ਤੋਂ ਵੀ ਵਿਰੋਧ ਕੀਤਾ ਤਾਂ ਅਸੀਂ ਤੇਰੀ ਵੀਡੀਓ ਬਣਾ ਕੇ ਪਬਲਿਕ ਦੇ ਵਿੱਚ ਵਾਇਰਲ ਕਰ ਦੇਣੀ ਹੈ, ਜੋ ਕਿ ਉਸ ਵਿੱਚ ਤੇਰੀ ਬਦਨਾਮੀ ਕਰਾਂਗੇ। ਪਰ ਮੈਂ ਡਰਦੇ ਮਾਰੇ ਉਹਨਾਂ ਨੂੰ ਕਿ ਜੋ ਤੁਸੀਂ ਲੈਣਾ ਮੇਰੇ ਕੋਲ ਲੈ ਲਵੋ। ਅਤੇ ਉਸ ਤੋਂ ਬਾਅਦ ਜਿਹੜੇ ਉੱਥੇ ਬੈਠੇ ਦੋ ਸ਼ਖਸ, ਬਿਲਕੁਲ ਇੱਕ ਹਲਕੀ ਲੜਕਾ ਹਲਕੀ ਜਿਹੀ ਉਮਰ ਦਾ, 17-18 ਸਾਲ ਦੀ ਉਮਰ ਹੋਵੇਗੀ, ਉਸ ਦੇ ਨਾਲ ਹੀ ਇੱਕ ਲੜਕਾ 28-30 ਸਾਲ ਦਾ ਸੀ ਜੋ ਕਿ ਗੁਰਪ੍ਰੀਤ ਸੀਗਾ। ਉਹਨਾਂ ਨੇ ਮੈਨੂੰ ਆਪਣੀ ਐਕਟਿਵਾ ਦੇ ਵਿਚਕਾਰ ਬਿਠਾ ਕੇ ATM ਦੇ ਵਿੱਚ ਲਿਜਾ ਕੇ ਮੇਰੇ ਤਿੰਨੋਂ ATM ਦੇ ਵਿੱਚੋਂ 63,500 ਰੁਪਈਆ ਕਢਾਇਆ। ਉਸ ਤੋਂ ਬਾਅਦ ਜੋ ਬਟੂਏ ਵਿੱਚ ਮੇਰੇ 3200 ਰੁਪਏ ਸਨ, ਉਹ ਵੀ ਉਹਨਾਂ ਨੇ ਪਹਿਲਾਂ ਹੀ ਕੱਢ ਲਏ ਸਨ। ਇਸ ਤੋਂ ਬਾਅਦ ਉਹਨਾਂ ਨੇ ਮੈਨੂੰ ਹੋਰ ਪੈਸੇ ਦੀ ਮੰਗ ਕੀਤੀ, ਪਰ ਮੈਂ ਜਦੋਂ ਉਹਨਾਂ ਨੇ ਦੇਖਿਆ ਕਿ ਬਿਲਕੁਲ ਹੁਣ ਇਹ ਕੋਲ ਪੈਸੇ ਦਾ ਅਰੇਂਜਮੈਂਟ ਕਿਸ ਤਰ੍ਹਾਂ ਬੈਠਾ ਨਹੀਂ ਕਰ ਸਕਦਾ ਹੈ, ਤਾਂ ਉਹਨਾਂ ਨੇ ਮੇਰੀ ਜਾਨ ਛੱਡੀ। ਪਰ ਮੈਨੂੰ ਆਉਣ ਤੋਂ ਬਾਅਦ ਉਹਨਾਂ ਨੇ ਇਹੀ ਧਮਕੀ ਦਿੱਤੀ ਕਿ ਇੱਥੋਂ ਜਾ ਕੇ ਤੂੰ ਕਿਸੇ ਨੂੰ ਪੁਲਿਸ ਰਿਪੋਰਟ ਕੀਤੀ ਜਾਂ ਕਿਸੇ ਨੂੰ ਇਸ ਬਾਰੇ ਦੱਸਿਆ ਤਾਂ ਅਸੀਂ ਤੈਨੂੰ ਅੱਗੇ ਤੋਂ ਇਸ ਦੇ ਤੈਨੂੰ ਨਤੀਜੇ ਬੜੇ ਬੁਰੇ ਭੁਗਤਣੇ ਪੈਣਗੇ। ਪਰ ਮੈਂ ਡਰਦਾ ਮਾਰਿਆ ਉੱਥੇ ਕੁਛ ਨਹੀਂ ਬੋਲਿਆ, ਪਰ ਮੈਨੂੰ ਪਤਾ ਸੀ ਕਿ ਮੈਂ ਇੱਥੋਂ ਆਪਣੀ ਜਾਨ ਬਚਾ ਕੇ ਨਿਕਲਣਾ ਹੈ। ਉਸ ਤੋਂ ਬਾਅਦ ਜਦੋਂ ਮੈਂ ਉੱਥੋਂ ਜਾਨ ਬਚਾ ਕੇ ਨਿਕਲਿਆ ਤਾਂ ਮੈਂ ਸਿੱਧੀ ਜਾ ਕੇ ਪੁਲਿਸ ਅਥਾਰਟੀਜ਼ ਨੂੰ ਸਾਰੀ ਘਟਨਾ ਬਾਰੇ ਦੱਸਿਆ ਅਤੇ ਪੁਲਿਸ ਅਥਾਰਟੀ ਨੇ ਵੀ ਬੜੇ ਆਪਣੇ ਮੁਸ਼ੱਦਦ ਦੇ ਨਾਲ ਸਾਰਾ ਕਾਰਵਾਈ ਇੱਕਦਮ ਇਮੀਡੀਏਟ ਐਕਸ਼ਨ ਲੈਂਦੇ ਹੋਏ, ਕਾਰਵਾਈ ਕਰਦੇ ਹੋਏ ਉਹਨਾਂ 'ਤੇ ਕਾਰਵਾਈ ਕਰਕੇ ਉਹਨਾਂ ਨੂੰ ਅਰੈਸਟ ਕੀਤਾ। ਉਹਨਾਂ ਦੇ ਵਿੱਚੋਂ 4 ਮੈਂਬਰਾਂ ਨੂੰ ਅਰੈਸਟ ਕਰ ਲਿਆ ਅਤੇ ਬਾਕੀ ਕੁਛ ਜੋ ਮੈਂਬਰ ਸਨ ਉਹਨਾਂ ਦੇ ਮੁਜਰਮ ਸਨ, ਉੱਥੇ ਮੌਕੇ ਤੋਂ ਦੌੜ ਚੁੱਕੇ ਸਨ ਅਤੇ ਉਹਨਾਂ ਨੂੰ ਪੁਲਿਸ ਨੇ 4 ਦਿਨ ਦਾ ਰਿਮਾਂਡ ਲੈ ਕੇ ਥੋੜ੍ਹੀ ਕਾਰਵਾਈ ਕੀਤੀ ਹੈ। ਉਸ ਤੋਂ ਬਾਅਦ ਅੱਜ ਮਿਤੀ 2 ਜਨਵਰੀ 2024 ਨੂੰ ਪੁਲਿਸ ਨੇ 4 ਫੜੇ ਹੋਏ ਦੋਸ਼ੀਆਂ ਦਾ ਜੁਡੀਸ਼ੀਅਲ ਰਿਮਾਂਡ ਵਿੱਚ ਲੈ ਕੇ ਉਹਨਾਂ ਨੂੰ ਭੇਜ ਦਿੱਤਾ ਹੈ। ਇਸ ਤਰ੍ਹਾਂ ਕਰਕੇ ਮੈਂ ਚਾਹੁੰਦਾ ਸੀ ਕਿ ਮੇਰੀ ਸਾਰੀ ਜੋ ਮੇਰੇ ਨਾਲ ਘਟਨਾ ਵਾਪਰੀ ਹੈ, ਮੈਂ ਸਾਰਿਆਂ ਨੂੰ ਪਬਲਿਕ ਨੂੰ ਦੱਸ ਸਕਾਂ। Thank you ਤੁਹਾਡਾ।
ਤੁਹਾਡੇ ਨਾਲ ਬਹੁਤ ਵੱਡਾ ਇਨਸੀਡੈਂਟ ਹੋਇਆ।
ਜੀ।
What is your message to public and all advocates?
I want to say ਕਿ ਪਬਲਿਕ ਨੂੰ ਮੈਸੇਜ ਮੈਂ ਇਸੇ ਦੇਣਾ ਚਾਹੁੰਦਾ ਕਿ ਦੇਖੋ, ਹਰ ਬੰਦਾ ਕਿਸੇ ਨਾ ਤਰ੍ਹਾਂ ਕਿਸੇ ਤਰ੍ਹਾਂ ਆਪਣੇ ਕੰਮ ਦੇ ਮਾਮਲੇ ਵਿੱਚ ਪਬਲਿਕ ਡੀਲਿੰਗ ਵਿੱਚ ਸੰਬੰਧ ਰੱਖਦਾ ਹੈ। ਹਰ ਬੰਦਾ ਪਬਲਿਕ ਡੀਲਿੰਗ ਕਰਦਾ ਹੈ। ਕੁਝ ਡਿਪਾਰਟਮੈਂਟਸ ਹਨ, ਜਿਸ ਤਰ੍ਹਾਂ ਡਾਕਟਰ ਸਨ, LIC agent ਸਨ, LIC DO ਸਨ, ਉਸ ਤੋਂ ਇਲਾਵਾ ਬਾਕੀ ਕੋਈ ਵੀ ਪਬਲਿਕ ਡੀਲਿੰਗ ਜੋ ਕਰਦਾ ਹੈ, ਉਹਨਾਂ ਦੇ ਹਰ ਬੰਦੇ ਦਾ ਪਬਲਿਕ ਦੇ ਘਰ ਆਉਣ ਜਾਣ ਦਾ ਰਾਬਤਾ ਤਾਂ ਬਣਿਆ ਹੀ ਰਹਿੰਦਾ ਹੈ। ਪਰ ਮੈਂ ਇਸ ਤਰ੍ਹਾਂ ਕਹਿਣਾ ਚਾਹਾਂਗਾ ਕਿ ਇਨ ਫਿਊਚਰ ਕੋਈ ਇਸ ਤਰ੍ਹਾਂ ਦਾ, ਜਿਸ ਤਰ੍ਹਾਂ ਮੇਰੇ ਨਾਲ ਘਟਨਾ ਵਾਪਰੀ ਹੈ, ਮੈਂ ਗੁੱਡ ਫੇਥ ਦੇ ਵਿੱਚ ਵੀ ਉਹਨਾਂ ਦੇ ਘਰ ਗਿਆ ਸੀ ਤੇ ਪਰ ਉਹਨਾਂ ਨੇ ਬੁਲਾ ਕੇ ਇਸ ਤਰ੍ਹਾਂ ਮੇਰੇ ਨਾਲ ਐਡੀ ਵੱਡੀ ਘਟਨਾ ਵਾਪਰੀ ਹੈ। ਮੈਂ ਸਾਰੇ ਪਬਲਿਕ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਕਿਸੇ ਦੇ ਵੀ ਘਰ ਜਾਣਾ ਹੈ ਤੇ ਪਰ ਉਹ ਜਾਣ ਤੋਂ ਪਹਿਲਾਂ ਅਚੇਤ ਰਹੋ। ਉਸ ਪਬਲਿਕ, ਉਸ ਬੰਦੇ ਵਾਸਤੇ ਜਿਸ ਨੇ ਤੁਹਾਨੂੰ ਕਾਲ ਕੀਤੀ ਹੈ, ਜਿਸ ਨੇ ਤੁਹਾਨੂੰ ਘਰ ਬੁਲਾਇਆ ਹੈ, ਉਸ ਤੇ ਚੰਗੀ ਤਰ੍ਹਾਂ ਆਪਣੇ ਲੈਵਲ ਤੇ ਵੈਰੀਫਾਈ ਕਰ ਲਓ। ਅਗਰ ਇਸ ਤਰ੍ਹਾਂ ਦੀ ਕੁਝ ਵੀ ਸ਼ੱਕ ਪੈਂਦੀ ਹੈ, ਉੱਥੇ ਜਾਣ ਤੋਂ ਗੁਰੇਜ਼ ਕਰੋ।